ਅੱਜ ਦੀ ਕਹਾਣੀ ਸੁਣ ਕੇ ਤੁਸੀਂ ਬਹੁਤ ਹੈਰਾਨ ਹੋਵੋਗੇ ਕਿ ਇੱਕ ਮਾਂ ਜਦੋਂ ਕੁੜੀ ਤੇ ਆਪਣੀ ਧੀ ਤੇ ਸ਼ੱਕ ਕਰਨ ਲੱਗਦੀ ਹੈ ਤਾਂ ਉਹ ਕੀ ਹਾਲ ਕਰ ਸਕਦੀ ਹੈ ਆਪਣੀ ਧੀ ਦਾ। ਅੱਜ ਸਾਡੇ ਨਾਲ ਨੇ ਕਿਰਨਦੀਪ, ਇਹਨਾਂ ਦੀ ਆਪਾਂ ਗੱਲਬਾਤ ਸੁਣਾਂਗੇ। ਇਹ ਦੱਸਦੇ ਆ ਕਿ ਮੈਂ ਬਚਪਨ ਦੇ ਵਿੱਚ ਬਹੁਤ ਨਿੱਕੀ ਹੁੰਦੀ ਸੀ ਤਾਂ ਮੇਰੀ ਮਾਂ ਮੈਨੂੰ ਬਹੁਤ ਜ਼ਿਆਦਾ ਨਫ਼ਰਤ ਕਰਨ ਲੱਗੀ। ਉਹ ਕਹਿੰਦੀ ਮੈਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਕਿਉਂ, ਪਰ ਬਾਅਦ ਵਿੱਚ ਉਹ ਦੱਸਦੀ ਹੈ ਕਿ ਮੈਨੂੰ ਪਤਾ ਲੱਗਿਆ ਕਿ ਉਹ ਮੇਰੇ ਕਰੈਕਟਰ ਤੇ ਸ਼ੱਕ ਕਰਦੀ ਸੀ, ਕਦੇ ਮੇਰੀ ਉਂਗਲ ਪੱਖੇ ਵਿੱਚ ਦੇ ਦਿੰਦੀ, ਕਦੇ ਮੇਰੇ ਕੀ ਕਰਦੀ। ਤੇ ਉਹ ਦੱਸਦੀ ਹੈ ਕਿ ਮੈਨੂੰ ਤਾਈ ਮੇਰੀ ਪਿਆਰ ਕਰਦੀ ਤੇ ਉਹ ਤਾਈ ਹੀ ਮੇਰਾ ਜਦੋਂ ਮੇਰੀ ਮਾਂ ਅੱਤਿਆਚਾਰ ਕਰਦੀ ਤਾਂ ਇਲਾਜ ਕਰਾਉਂਦੀ। ਕੁੜੀ ਦੱਸਦੀ ਹੈ ਕਿ ਮੈਂ ਮੇਰੀ ਮਾਂ ਦੇ ਅੱਤਿਆਚਾਰਾਂ ਤੋਂ ਅੱਕ ਕੇ ਇੰਨੀ ਕੁ ਅੱਕ ਚੁੱਕੀ ਸੀ ਕਿ ਮੇਰੀ ਜ਼ਿੰਦਗੀ ਤੋਂ ਬਹੁਤ ਨਿਰਾਸ਼ ਹੋ ਚੁੱਕੀ। ਫਿਰ ਭੈਣ ਦੱਸਦੀ ਹੈ ਕਿ ਮੇਰਾ ਵਿਆਹ ਮੇਰੇ ਤੋਂ ਵੱਧ ਉਮਰ ਦੇ ਮੁੰਡੇ ਦੇ ਨਾਲ ਕਰ ਦਿੱਤਾ ਜਾਂਦਾ ਤੇ ਉੱਥੇ ਵੀ ਉਹੀ ਕੁਛ ਹੁੰਦਾ। ਭੈਣ ਦੀ ਕਹਾਣੀ ਇੰਨੀ ਹੀ ਨਹੀਂ, ਉੱਥੇ ਵੀ ਹੈਰਾਨੀਜਨਕ ਖੁਲਾਸੇ ਹੋਣਗੇ ਕਿ ਕਿਸ ਤਰੀਕੇ ਦੇ ਨਾਲ ਭੈਣ ਦੀ ਜ਼ਿੰਦਗੀ ਦੁਖਦਾਈ ਰਹੀ, ਮਾਂ ਨੇ ਵੀ ਕਿਵੇਂ ਕੀਤੀ ਤੇ ਉਸ ਤੋਂ ਬਾਅਦ ਜਦੋਂ ਉਹ ਘਰ ਵਾਲਾ ਵੀ ਉਸ ਨੂੰ ਛੱਡ ਦਿੰਦਾ ਤੇ ਫਿਰ ਕਿਵੇਂ ਉਹ ਆਪਣਾ ਜੀਵਨ ਸਾਥੀ ਲੱਭਦੀ ਹੈ, ਕਿਵੇਂ ਆਪਣੀ ਜ਼ਿੰਦਗੀ ਨੂੰ ਆਸਾਨ ਕਰਨ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਮਾਂ ਬਾਪ ਤੇ ਹੋਰ ਵੀ ਰਿਸ਼ਤੇਦਾਰ ਸਾਰੇ ਉਸ ਨੂੰ ਇਕੱਲੀ ਛੱਡ ਦਿੰਦੇ ਆ। ਇਕੱਲੀ ਕੁੜੀ ਦੇ ਸੰਘਰਸ਼ ਦੀ ਕਹਾਣੀ ਅੱਜ ਤੁਹਾਨੂੰ ਸੁਣਾਵਾਂਗੇ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਲੱਗੀ ਇਹ ਕਹਾਣੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਭੈਣੇ, ਸਾਡਾ ਜਿਵੇਂ ਚੈਨਲ ਅਸੀਂ ਸ਼ੁਰੂ ਬਚਪਨ ਤੋਂ ਹੀ ਜ਼ਿੰਦਗੀ ਦੀ ਗੱਲ ਦੀ ਸ਼ੁਰੂਆਤ ਕਰਦੇ ਹਾਂ, ਤੇ ਦੱਸੋ ਤੁਸੀਂ ਫਿਰ ਬਚਪਨ ਤੋਂ।
ਹਾਂਜੀ। ਬਚਪਨ ਤੋਂ ਮੇਰੀ ਬਚਪਨ ਦੀ ਕਹਾਣੀ ਮਤਲਬ ਕੁਝ ਸਾਲ ਪਹਿਲਾਂ ਦੀਆਂ ਗੱਲਾਂ, ਮਤਲਬ 15 ਕੁ ਸਾਲ ਦੀਆਂ, ਵੀ ਮਤਲਬ ਮੈਂ ਨਿੱਕੀ ਹੁੰਦੀ ਸੀ ਵੀ ਮੈਨੂੰ ਅੱਜ ਤੱਕ ਮੈਨੂੰ ਇਹ ਨਹੀਂ ਪਤਾ ਲੱਗਾ ਵੀ ਮੇਰੀ ਮੰਮਾ ਕਿਹੜੇ ਆ।
ਹੂੰ। ਅੱਛਾ।
ਤੇ ਮੇਰੀ ਮੰਮਾ ਮਤਲਬ ਜਿਹੜੇ ਹੈਗੇ ਸੀ ਨਾ, ਉਹ ਤਾਂ ਮਤਲਬ ਮੈਨੂੰ ਪਿਆਰ ਬਹੁਤ ਕਰਦੇ ਸੀ। ਜਿਹੜੇ ਤਾਈ ਸੀ, ਮਤਲਬ ਜਿਹੜੇ ਮੰਮਾ ਸੀ ਉਹ ਪਿਆਰ ਨਹੀਂ ਕਰਦੇ, ਜਿਹੜੇ ਤਾਈ ਸੀ ਉਹ ਬਹੁਤ ਪਿਆਰ ਕਰਦੇ ਸੀ।
ਹੂੰ।
ਤੇ ਚਲੋ ਕੁਝ ਟਾਈਮ ਬਾਅਦ ਮੇਰੀ ਮੈਰਿਜ ਹੋ ਗਈ, 15 ਸਾਲਾਂ ਬਾਅਦ, 15 ਸਾਲਾਂ ਦੀ ਹਾਂ, ਉਸ ਤੋਂ ਬਾਅਦ ਮੈਰਿਜ ਹੋ ਗਈ।
ਹੂੰ। ਨਹੀਂ, ਆਪਾਂ ਮੈਰਿਜ ਦੀ ਬਾਅਦ ਚ ਕਰਦੇ ਹਾਂ ਗੱਲ, ਪਹਿਲਾਂ ਬਚਪਨ ਦੀ ਵੀ ਉਹ ਕਿਵੇਂ ਪਿਆਰ ਕਰਦੇ ਸੀ, ਕੀ ਕੁਝ ਹੁੰਦਾ ਸੀ ਉਹ ਦੱਸੋ।
ਹਾਂਜੀ। ਤੇ ਬਚਪਨ ਤੋਂ ਮਤਲਬ ਨਹੀਂ ਇੰਨਾ ਪਿਆਰ ਨਹੀਂ ਸੀ ਹੈਗਾ, ਮਤਲਬ ਜਿਨ੍ਹਾਂ ਦੇ ਕੋਲ ਰਹਿੰਦੀ ਸੀ ਮੈਂ ਹਨਾ, ਉਹਨਾਂ ਨੇ ਮੈਨੂੰ ਨਹੀਂ ਇੰਨਾ ਪਿਆਰ ਕੀਤਾ ਵੀ ਕਦੀ ਉਹਨਾਂ ਨੇ ਮੇਰਾ ਅੰਗੂਠਾ ਪੱਖੇ 'ਚ ਦੇ ਦੇਣਾ, ਕਦੀ ਉਹਨਾਂ ਨੇ ਸੱਟਾਂ ਲੱਗੀਆਂ ਹੋਈਆਂ, ਮੇਰੇ ਬਹੁਤ ਦਾਗ ਦੂਗ ਹੈਗੇ ਆ।
ਹਾਂ। ਹੂੰ। ਤੁਹਾਡੀ ਸਕੀ ਮਾਂ ਨੇ?
ਹਾਂ, ਪਤਾ ਨਹੀਂ, ਇਹੀ ਪਤਾ ਨਹੀਂ ਨਾ ਮੈਨੂੰ ਅਜੇ ਤੱਕ।
ਹੂੰ।
ਤੇ ਚਲੋ ਜਦੋਂ ਉਹਨਾਂ ਨੇ ਮੇਰੀ ਪੱਖੇ 'ਚ ਉਂਗਲ ਦਿੱਤੀ ਤੇ ਮੇਰੀ ਤਾਈ ਨੂੰ ਬਹੁਤ ਦੁੱਖ ਲੱਗਾ ਵੀ ਇਹਨੂੰ ਪੱਖੇ 'ਚ ਉਂਗਲ ਦਿੱਤੀ, ਤੇ ਉਹਨਾਂ ਨੇ ਮੈਨੂੰ ਡਾਕਟਰ ਤੋਂ ਲੈ ਗਏ।
ਹੂੰ।
ਡਾਕਟਰ ਤੋਂ ਲੈ ਗਏ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਦਵਾਈ ਦਵਾਈ ਕਰਵਾਈ। ਚਲੋ ਉਸ ਤੋਂ ਬਾਅਦ ਫਿਰ 2 ਕੁ ਦਿਨ ਹੋਏ ਤੇ ਉਸੇ ਮੰਮਾ ਨੇ ਫਿਰ ਮੇਰੇ ਚੁੰਟਾ ਮਾਰਤਾ ਇੱਥੇ, ਇੱਥੇ ਨਿਸ਼ਾਨ ਵੀ ਹੈਗਾ ਮੇਰੇ।
ਹੂੰ।
ਤਾਂ ਚਲੋ ਉਸ ਤੋਂ ਬਾਅਦ ਫਿਰ ਉਹ ਤਾਈ ਹੋਣੀ ਫਿਰ ਮੈਨੂੰ ਲੈ ਗਏ ਤੇ ਚਲੋ ਥੋੜਾ ਕੁ ਟਾਈਮ ਹੋਇਆ ਫਿਰ ਉਸੇ
ਨਹੀਂ, ਉਹ ਇਦਾਂ ਕਿਉਂ ਕਰਦੇ ਸੀ ਤੁਹਾਡੇ ਨਾਲ?
ਇਹ ਪਤਾ ਨਹੀਂ ਮੈਨੂੰ ਖੁਦ ਨੂੰ ਨਹੀਂ ਨਾ ਪਤਾ ਵੀ ਕਿਉਂ ਕਰਦੇ।
ਹੂੰ।
ਵੀ ਚਲੋ ਉਹਨਾਂ ਨੇ ਉਹ ਹਸਪੀਟਲ ਦਾਖਲ ਹੋ ਗਏ, ਮਤਲਬ ਬਿਮਾਰ ਪੈ ਗਏ ਸੀ।
ਹੂੰ।
ਤੇ ਮੇਰੀ ਤੇ ਮੈਰਿਜ ਹੋ ਗਈ ਸੀ ਨਾ, ਤੇ ਮੰਮਾ ਨੇ
ਆਪਾਂ ਪਹਿਲਾਂ ਵਾਲੀਆਂ ਗੱਲਾਂ ਬਾਅਦ ਚ ਕਰਦੇ ਹਾਂ, ਆਪਾਂ ਬਚਪਨ ਦੀ ਹੀ ਗੱਲ ਕਰਦੇ ਹਾਂ।
ਹਾਂਜੀ, ਬਚਪਨ ਤੋਂ ਬਚਪਨ ਇਦਾਂ ਦਾ ਹੀ ਬੀਤਦਾ ਆ ਵੀ ਮਤਲਬ ਉਹਨਾਂ ਨੇ ਮੈਨੂੰ ਬਚਾਉਣਾ, ਉਹਨਾਂ ਨੇ ਕੁੱਟਣਾ, ਇਸ ਤਰ੍ਹਾਂ ਦੇ ਬਚਪਨ ਆਇਆ ਮੇਰਾ।
ਨਹੀਂ ਤੇ ਤੁਸੀਂ ਕਿੰਨੀ ਉਮਰ ਸੀ ਜਦੋਂ ਤੁਹਾਡੀ ਮਾਤਾ ਤੁਹਾਨੂੰ ਇਸ ਤਰੀਕੇ ਨਾਲ ਟੌਰਚਰ ਕਰਦੀ ਸੀ?
ਮਸਾਂ ਹੀ 10-12 ਸਾਲ ਦੀ ਉਮਰ ਹੋਊਗੀ, 15 ਸਾਲਾਂ ਦੀ ਮੇਰੇ ਹਿਸਾਬ ਨਾਲ ਮੈਨੂੰ ਵਿਆਹ ਹੋਇਆ ਸੀ।
ਅੱਛਾ।
ਹਾਂਜੀ।
10-12 ਸਾਲ ਦੀ ਉਮਰ 'ਚ ਤਾਂ ਬਹੁਤ ਛੋਟਾ ਬਚਪਨ ਹੀ ਹੁੰਦਾ, ਤੇ ਉਹ ਤੁਸੀਂ ਕੀ ਸ਼ਰਾਰਤਾਂ ਕਰਦੇ ਸੀ ਜਾਂ ਕੁਝ ਵੀ ਇਹੋ ਜਿਹਾ ਕਰਦੇ ਸੀ ਜਿਹੜਾ ਤੁਹਾਡੀ ਮਾਤਾ ਨੂੰ ਚੰਗਾ ਨਹੀਂ ਲੱਗਦਾ ਸੀ?
ਕੁਛ ਨਹੀਂ, ਮਤਲਬ ਇਸ ਤਰ੍ਹਾਂ ਮਤਲਬ ਵੀ ਇਹਨਾਂ ਨੇ ਮੈਨੂੰ ਕਿਤੇ ਕੰਮ ਤੇ ਲਾਤਾ ਸੀ, ਠੀਕ ਆ। ਉੱਥੋਂ ਮਤਲਬ ਇਹਨਾਂ ਨੂੰ ਇਹ ਸੀ ਵੀ ਇਹ ਕੁਛ ਗਲਤ, ਪਰ ਮੈਂ ਨਹੀਂ ਸੀ, ਜਿਹੜੀ ਨਾਲ ਕੁੜੀ ਸੀ ਉਹ ਸੀ, ਉਹਨਾਂ ਨੂੰ ਇਹ ਸੀ ਵੀ ਇਹ ਆ।
ਹੂੰ। ਹੂੰ।
ਤੇ ਉਹ ਮੰਮਾ ਹੁਣਾਂ ਨੇ ਵੀ ਬਹੁਤ ਕਿਹਾ ਵੀ ਸ਼ਾਇਦ ਨਹੀਂ ਹੋਊਗੀ, ਵੀ ਤੁਸੀਂ ਯਕੀਨ ਕਰੋ, ਪਰ ਉਹਨਾਂ ਨੇ ਮੇਰੇ ਤੇ ਯਕੀਨ ਨਹੀਂ ਕੀਤਾ, ਵੀ ਉਹਨਾਂ ਨੇ ਮੇਰੀ ਮੈਰਿਜ ਕਰਾਤੀ।
ਹੂੰ। ਹੂੰ। ਹੂੰ।
ਚਲੋ ਮੈਰਿਜ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ, ਦੂਜੇ ਜਿਹੜੇ ਤਾਈ ਹੋਣੀ ਜਿਹੜੇ ਬਾਹਲੀ ਕੇਅਰ ਕਰਦੇ ਸੀ।
ਹੂੰ। ਹੂੰ।
ਤਾਂ ਉਸ ਤੋਂ ਬਾਅਦ ਫਿਰ ਚਲੋ ਜੋ ਡੈਥ ਹੋ ਗਈ, ਉਸ ਤੋਂ ਬਾਅਦ ਮੈਂ ਨਹੀਂ ਗਈ ਉੱਥੋਂ, ਕਦੀ ਨਹੀਂ ਗਈ।
ਹੂੰ।
ਫਿਰ ਚਲੋ ਦਾਦੀ ਵੀ ਬਹੁਤ ਯਾਦ ਕਰਦੀ ਰਹੀ ਮੇਰੇ, ਤੇ ਦਾਦੀ ਕਿਤੇ ਮਰਨ ਲੱਗਿਆ ਵੀ ਕਹਿੰਦੇ ਰਹੇ ਵੀ ਉਹਨੂੰ ਬੁਲਾ ਲਓ ਘਰੇ ਵੀ ਮੈਂ ਮਿਲਣਾ ਵਾ, ਮੈਂ ਨਹੀਂ ਗਈ।
ਹੂੰ।
ਤੇ ਜਿੱਥੇ ਇਹਨਾਂ ਨੇ ਵਿਆਹਿਆ ਸੀ ਉਹ ਕੁੱਟਮਾਰ ਬਹੁਤ ਹੁੰਦੀ ਸੀ, ਬਹੁਤ ਜ਼ਿਆਦਾ ਹੁੰਦੀ ਸੀ।
ਹੂੰ। ਹੂੰ।
ਤੇ ਮੇਰੇ ਤੋਂ ਨਹੀਂ ਸਹਿ ਹੋਇਆ ਤੇ ਮੈਂ ਇਹਨਾਂ ਨੂੰ ਬੁਲਾਉਣਾ, ਇਹਨਾਂ ਨੇ ਕਹਿਣਾ ਕੋਈ ਨਹੀਂ ਆ ਵੀ ਤੂੰ ਸਹਿ ਲਾ, ਕੁਛ ਨਹੀਂ ਹੁੰਦਾ।
ਹੂੰ।
ਲਾਗੋ ਲਾਗ ਪਿੰਡ ਸੀ, ਇਹਨਾਂ ਨੂੰ ਮੈਂ ਫੇਰ ਕਹਿਣਾ ਵੀ ਇਹਨਾਂ ਨੇ ਕੁਛ ਨਾ ਕਹਿਣਾ ਉਹਨੂੰ।
ਹੂੰ।
ਤਾਂ ਮੈਂ ਚਲੋ ਫਿਰ ਹਾਰ ਕੇ ਅੱਕ ਕੇ ਫੈਸਲਾ ਲਿਆ, ਮੈਂ ਘਰੋਂ ਆ ਗਈ ਉਹਦੀ।
ਹੂੰ।
ਚਲੋ ਉਹਨੇ ਮੈਨੂੰ ਨਹੀਂ ਮੁੜ ਕੇ ਲੱਭਾ, ਉਹਦੀ ਮੈਰਿਜ ਹੋ ਗਈ ਵੱਖਰੀ, ਉਹਨੇ ਵੀ ਕਰਾ ਲਈ, ਮੈਂ ਵੀ ਕਰਾ ਲਈ।
ਨਹੀਂ, ਤੁਸੀਂ ਮਤਲਬ ਜਿਹਦੇ ਨਾਲ ਵਿਆਹ ਹੋਇਆ ਸੀਗਾ, ਤੁਹਾਡੇ ਘਰਦਿਆਂ ਨੇ ਕੀਤਾ, ਉਹ ਵੀ ਅਤਿਆਚਾਰ ਕਰਦਾ ਸੀ ਤੁਹਾਡੇ ਤੇ?
ਹਾਂਜੀ, ਬਹੁਤ ਮਾਰਦਾ ਸੀ ਉਹ ਵੀ ਬਹੁਤ।
ਅੱਛਾ।
ਉਹ ਇਹਨਾਂ ਨੂੰ ਮੈਂ ਕਹਿੰਦੀ ਹੁੰਦੀ ਸੀ ਵੀ ਉਹ ਨਸ਼ੇ ਵੀ ਬਹੁਤ ਕਰਦਾ ਵਾ ਤੇ ਬਹੁਤ ਬਹੁਤ ਤੰਗ ਕਰਦਾ ਸੀ ਮੈਨੂੰ।
ਹੂੰ। ਨਹੀਂ, ਉਹ ਕਿਉਂ ਕੁੱਟਦਾ ਸੀ ਤੁਹਾਨੂੰ?
ਇਹ ਮਤਲਬ ਨਸ਼ੇ ਵਿੱਚ ਤੁਹਾਨੂੰ ਪਤਾ ਬੰਦਾ ਅੱਜ ਕੱਲ੍ਹ ਜਿਸ ਤਰ੍ਹਾਂ ਦਾ ਹੁੰਦਾ ਵਾ।
ਹੂੰ।
ਤਾਂ
ਤੁਹਾਡੀ ਉਦੋਂ ਵਿਆਹ ਵੇਲੇ ਉਮਰ ਕਿੰਨੀ ਸੀ?
ਉਮਰ 15 ਸਾਲ ਸੀ ਉਦੋਂ।
ਅੱਛਾ, 15 ਸਾਲ ਸੀ, ਤੇ ਉਹਦੀ ਉਮਰ ਕਿੰਨੀ ਸੀ?
ਹਾਂਜੀ, ਉਹਦੀ ਮੈਨੂੰ ਪਤਾ ਨਹੀਂ ਸੀ, ਉਹਦੀ ਉਮਰ ਮੇਰੇ ਤੋਂ ਵੱਡਾ ਦੀ ਉਮਰ ਦਾ ਹੀ ਸੀ ਲੱਗਦਾ ਸੀ।
ਹੂੰ।
ਹਾਂਜੀ।
ਕਿੰਨਾ ਕੁ ਅੰਦਾਜ਼ਾ ਤੁਹਾਨੂੰ ਲੱਗਦਾ ਸੀ?
ਮਤਲਬ ਮੰਨ ਕੇ ਚੱਲੋ 30 ਕੁ ਸਾਲ।
ਅੱਛਾ, ਦੁੱਗਣਾ ਫਰਕ ਸੀ ਤੁਹਾਡਾ?
ਹਾਂਜੀ। ਹਾਂਜੀ, ਬਹੁਤ ਫਰਕ ਸੀ।
ਹੂੰ।
ਹਾਂਜੀ।
ਤੇ ਉਹ ਫਿਰ ਵੀ ਉਹ ਇੱਕ 15 ਸਾਲ ਦੀ ਬੱਚੀ ਦੇ ਨਾਲ 30 ਸਾਲ ਦਾ ਬੰਦਾ ਐ ਅਤਿਆਚਾਰ ਕਿਉਂ ਕਰਦਾ ਸੀਗਾ?
ਤਾਂ ਇਹ ਤਾਂ ਉਦੋਂ ਪਤਾ ਨਹੀਂ, ਹੁਣ ਤੇ ਸਰਕਾਰ ਨੇ ਬਹੁਤ ਇਹੋ ਜਿਹੀਆਂ ਸਕੀਮਾਂ ਕੱਢੀਆਂ ਹੋਈਆਂ ਹਨਾ ਵੀ 15 ਸਾਲ ਦਾ ਬੱਚਾ ਨਹੀਂ ਵਿਆਹ ਸਕਦੇ, ਕੁਛ ਵੀ ਏਦਾਂ ਦਾ ਬਹੁਤ, ਉਦੋਂ ਕੁਛ ਹੈ ਵੀ ਨਹੀਂ ਸੀ ਦੁਨੀਆ ਤੇ ਇਹੋ ਜਿਹਾ।
ਹੂੰ। ਹੂੰ। ਹੂੰ।
ਵੀ ਮਾਂ ਮੇਰੀ ਨੇ ਇੰਨਾ ਕੁ ਯਕੀਨ ਨਹੀਂ ਕੀਤਾ ਵੀ ਮਤਲਬ ਵੀ ਨਹੀਂ ਵੀ ਮੇਰੀ ਧੀ ਆ, ਵੀ ਨਹੀਂ। ਮੈਨੂੰ ਫਿਰ ਪਤਾ ਕੀ ਲੱਗਦਾ ਵੀ ਮੇਰੀ ਮੰਮਾ ਉਹੀ ਆ, ਵੀ ਇਹ ਨਹੀਂ ਆ।
ਹੂੰ। ਹੂੰ। ਹੂੰ।
ਤੇ ਮੈਂ ਇਸੇ ਕਰਕੇ ਉਸ ਤੋਂ ਮੁੜ ਕੇ ਜਾਣਾ ਆਉਣਾ ਛੱਡਤਾ ਵੀ।
ਮਨ 'ਚ ਨਫ਼ਰਤ ਹੋ ਗਈ ਮਾਂ ਨਾਲ?
ਹਾਂਜੀ, ਮਨ 'ਚ ਨਫ਼ਰਤ ਬਹੁਤ ਜ਼ਿਆਦੀ ਵੀ ਮੈਨੂੰ ਜਦੋਂ ਪਲ ਪਲ ਮਾਰਦੇ ਰਹਿੰਦੇ ਸੀ, ਮੇਰੇ ਮਨ 'ਚ ਬਹੁਤ ਜ਼ਿਆਦੀ ਨਫ਼ਰਤ ਆ।
ਹੂੰ।
ਮੈਂ ਅੱਜ ਵੀ ਕਹੂੰਗੀ ਮੇਰੇ ਮਨ 'ਚ ਬਹੁਤ ਨਫ਼ਰਤ ਆ।
ਹੂੰ।
ਹਾਂਜੀ।
ਜਦੋਂ ਤੁਹਾਨੂੰ ਇਹ ਆਸ ਸੀ ਵੀ ਜਦੋਂ ਮੈਂ ਵਿਆਹੀ ਜਾਊਂਗੀ ਸ਼ਾਇਦ ਮੇਰਾ ਕੁੱਟ ਕਟਾਪਾ ਖਤਮ ਹੋ ਜਾਏ, ਮੈਨੂੰ ਮਾਨ ਸਤਿਕਾਰ ਮਿਲੇ, ਉੱਥੇ ਵੀ ਨਹੀਂ ਮਿਲਿਆ ਫਿਰ?
ਹਾਂਜੀ। ਨਹੀਂ ਮਿਲਿਆ। ਮਤਲਬ ਉੱਥੇ ਸੱਸ ਚੰਗੀ ਸੀ, ਘਰ ਵਾਲਾ ਨਹੀਂ ਸੀ ਸਹੀ।
ਹੂੰ। ਹੂੰ।
ਹਾਂਜੀ, ਇਸ ਤਰ੍ਹਾਂ ਸੀ। ਉਹਨਾਂ ਨੇ ਬਹੁਤ।
ਮਨ ਟੁੱਟਿਆ ਫਿਰ ਉੱਥੇ ਜਾ ਕੇ ਵੀ ਇੱਥੇ ਵੀ ਮੇਰੇ ਨਾਲ ਉਹੀ ਕੁਛ ਹੁੰਦਾ?
ਹਾਂ, ਮੈਂ ਬਹੁਤ ਦੱਸਦੀ ਹੁੰਦੀ ਸੀ, ਪਰ ਨਹੀਂ ਕਿਸੇ ਨੇ ਮੇਰੀ ਨਹੀਂ ਸੁਣੀ, ਕਿਸੇ ਨੇ ਨਹੀਂ ਸੀ ਸੁਣੀ।
ਹੂੰ। ਹੂੰ। ਹੂੰ।
ਹਾਂਜੀ।
ਫਿਰ ਅੱਡ ਹੋਣ ਦਾ ਡਿਸੀਜਨ ਕਿਵੇਂ ਲਿਆ ਤੁਸੀਂ?
ਅੱਡ ਹੋਣ ਦਾ ਫਿਰ ਮੈਂ ਘਰੋਂ ਆ ਗਈ ਸੀ।
ਆਪ ਹੀ?
ਹਾਂਜੀ, ਆਪੇ ਆ ਗਈ। ਫਿਰ ਜਦੋਂ ਮੇਰੀ ਫਿਰ ਮੈਂ ਇਦਾਂ ਹੀ ਮਤਲਬ ਕਿ ਸਹੇਲੀਆਂ ਕੋਲ ਰਹਿਣ ਲੱਗ ਗਈ।
ਕਿੱਥੇ ਚਲੇ ਗਏ ਤੁਸੀਂ?
ਚਲੋ ਤਾਂ ਹੌਲੀ ਹੌਲੀ ਮੈਨੂੰ ਇਹ ਮਿਲੇ। ਇਸ ਤੋਂ ਬਾਅਦ ਫਿਰ ਚਲੋ ਇਹਨਾਂ ਨੇ ਮੈਨੂੰ ਮੈਸੇਜ ਕੀਤਾ ਵੀ ਮੈਂ ਬਿਮਾਰ ਸੀ, ਮੈਂ ਬਹੁਤ ਕਾਫੀ ਬਿਮਾਰ ਸੀ। ਇਹਨਾਂ ਨੇ ਮੈਨੂੰ ਫਿਰ ਕਿਹਾ ਵੀ ਚਲੋ ਗੱਲ ਨਹੀਂ ਆ, ਵੀ ਤੁਸੀਂ ਮੇਰੇ ਨਾਲ ਉਦਾਂ ਵੀ ਦੋਸਤੀ ਤੌਰ ਤੇ ਮੈਂ ਤੁਹਾਨੂੰ ਪੈਸੇ ਦੇਣਾ ਵਾ। ਫਿਰ ਮੇਰੇ ਸੈੱਲ ਸੁਲ ਕਾਫੀ ਘੱਟ ਗਏ, ਇਹਨਾਂ ਨੇ ਮੇਰੇ ਦੋਸਤੀ ਤੌਰ ਤੇ ਹੈਲਪ ਕੀਤੀ। ਤੇ ਚਲੋ ਚਲੋ ਇਹਨਾਂ ਹੌਲੀ ਹੌਲੀ ਮੈਨੂੰ ਕਹਿ ਤਾ ਵੀ ਤੁਹਾਡੇ ਨਾਲ ਮੈਨੂੰ ਵੀ ਮੋਹ ਹੋ ਗਿਆ, ਪਿਆਰ ਹੋ ਗਿਆ। ਤੇ ਮੈਂ ਕਿਹਾ ਵੀ ਨਹੀਂ, ਵੀ ਮੈਂ ਪਹਿਲਾਂ ਸੋਚਦੀ ਰਹੀ। ਫਿਰ ਮੈਂ 2-3 ਦਿਨਾਂ ਬਾਅਦ ਹਾਂ ਕਰਤੀ ਵੀ ਚੱਲ ਕੋਈ ਗੱਲ ਨਹੀਂ ਆ। ਤਾਂ ਉਸ ਤੋਂ ਬਾਅਦ ਚਲੋ ਇਹਨਾਂ ਨੇ ਮੈਨੂੰ, ਇਹਦੀ ਮੰਮਾ ਆਏ ਤੇ ਇਹਦੀ ਮੰਮਾ ਵੀ ਸਗੋਂ ਕਹਿੰਦੇ ਹੁੰਦੇ ਵੀ ਇਹਨੇ ਤੈਨੂੰ ਖਾ ਕੇ ਭੱਜ ਜਾਣਾ ਈ ਓ, ਵੀ ਇਹਨੂੰ ਤੂੰ ਨਾ ਸੱਦ ਘਰੇ। ਤੇ ਆਂਢ ਗੁਆਂਢ ਲਾਗੇ ਚਾਚੇ ਤਾਏ ਵੀ ਉਹ ਵੀ ਬਹੁਤ ਕਹਿੰਦੇ ਹੁੰਦੇ ਸੀ। ਮੈਂ ਆ ਗਈ ਸੀ ਘਰ 'ਚ, ਬਾਅਦ 'ਚੋਂ ਆਏ ਆ ਬਾਹਰੋਂ। ਤੇ ਘਰ 'ਚ ਆ ਗਈ ਇਹਨਾਂ ਦੇ, ਤੇ ਇਹਨਾਂ ਨੇ ਮੈਨੂੰ 6 ਮਹੀਨੇ ਹਾਂਜੀ, ਬਿਨਾਂ ਵਿਆਹ ਕਰਾਏ ਤੋਂ ਆ ਗਈ ਸੀ।
ਤੁਸੀਂ ਬਿਨਾਂ ਵਿਆਹ ਕਰਾਈ ਆ ਗਏ? ਇੱਥੇ ਆਪਦੀ ਮਰਜ਼ੀ ਨਾਲ ਆ ਗਏ?
ਹਾਂਜੀ, ਇਹਨਾਂ ਨੇ ਮੈਨੂੰ ਸੱਦ ਲਿਆ ਸੀ। ਇਹ ਕਹਿੰਦੇ ਵੀ ਚਲੋ ਤੁਸੀਂ ਨਹੀਂ ਵੀ ਏਦਾਂ ਰੋਇਆ ਨਾ ਕਰੋ, ਤੁਸੀਂ ਪਰੇਸ਼ਾਨ ਨਾ ਹੋਇਆ ਕਰੋ। ਤਾਂ ਮੈਂ ਆ ਗਈ ਇਹਨਾਂ ਕੋਲ ਤੇ ਚਲੋ ਇਹਨਾਂ ਨੇ ਮੈਨੂੰ ਵਧੀਆ ਦੇਖਭਾਲ ਕੀਤੀ। ਮੈਨੂੰ 2 ਮਹੀਨੇ ਵਧੀਆ ਮੰਜੇ ਤੇ ਪਈ ਰਹੀ, ਮੈਨੂੰ ਬਹੁਤ ਵਧੀਆ ਸੰਭਾਲਿਆ ਸੀ। ਤੇ ਹਾਂਜੀ।
ਇਹਨਾਂ ਦੇ ਪਰਿਵਾਰ ਨੇ? ਅੱਛਾ।
ਤੇ ਬਹੁਤ ਵਧੀਆ ਇਹਨਾਂ ਦੇ ਪਰਿਵਾਰ ਨੇ ਸੰਭਾਲਿਆ ਸੀ। ਤੇ ਉਸ ਤੋਂ ਬਾਅਦ ਚਲੋ ਵੀ ਇਹਨਾਂ ਦੇ ਆਂਢ ਗੁਆਂਢ ਮੈਨੂੰ ਕਹਿੰਦੇ ਰਹੇ ਵੀ ਇਹਨਾਂ ਦੀ ਦੂਸਰੀ ਮੈਰਿਜ ਸੀ ਹਨਾ ਇਹਨਾਂ ਦੀ ਵੀ, ਵੀ ਇਹਨਾਂ ਦੀਆਂ ਵੀ ਦੂਸਰੀ ਮੈਰਿਜ ਵੀ ਇਹਨਾਂ ਨੂੰ ਏਦਾਂ ਵੀ ਉਹ ਕੁੱਟਦੇ ਮਾਰਦੇ ਸੀ, ਉਹ ਤਾਂ ਗਈਆਂ। ਚਲੋ ਮੈਂ ਆਖਿਆ ਵੀ ਚਲੋ ਜੋ ਮੇਰੇ ਕਰਮਾਂ 'ਚ, ਵੀ ਮੈਂ ਹੁਣ ਘਰੋਂ ਆ ਹੀ ਗਈ ਹਾਂ ਜਦੋਂ, ਵੀ ਜੋ ਮੇਰੇ ਕਰਮਾਂ 'ਚ ਮੈਨੂੰ ਮਿਲ ਜੂਗਾ। ਠੀਕ ਹੈ। ਤਾਂ ਉਸ ਤੋਂ ਬਾਅਦ ਚਲੋ ਮੈਂ ਨਹੀਂ ਕਿਸੇ ਦੀ ਸੁਣੀ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀ ਮੈਂ ਹੀ ਸਹਿਣੀ ਆ, ਵੀ ਅੱਗੇ ਇੰਨੇ ਟਾਈਮ ਦੀਆਂ ਸਹਿ ਲਈਆਂ, ਰੱਬ ਨੇ ਜੋ ਹੋਰ ਮਜਬੂਰ ਹੋਇਆ ਤਾਂ ਕੋਈ ਗੱਲ ਨਹੀਂ, ਹੋਰ ਸਹਿ ਲੂੰਗੀ। ਤਾਂ ਚਲੋ ਮੈਂ ਸਹਿੰਦੀ ਰਹੀ। ਮੈਂ ਕਿਹਾ ਵੀ ਕੋਈ ਗੱਲ ਨਹੀਂ। ਚਲੋ 6 ਮਹੀਨਿਆਂ ਬਾਅਦ ਆਏ ਤੇ 6 ਮਹੀਨਿਆਂ ਬਾਅਦ ਚਲੋ ਆਪਾਂ ਇੱਥੇ ਹੀ ਮੈਰਿਜ ਕਰਾ ਲਈ ਘਰ 'ਚ ਹੀ। ਤੇ ਚਲੋ ਉਸ ਤੋਂ ਬਾਅਦ 1 ਸਾਲ ਬਾਅਦ ਮੇਰੇ ਬੇਟੇ ਨੇ ਜਨਮ ਲਿਆ ਸੀ। ਤੇ ਬੇਟੇ ਦੇ ਜਨਮ ਬਾਰੇ ਵੀ ਬਹੁਤ ਮਤਲਬ ਔਖਾ ਜਨਮ ਹੋਇਆ ਸੀ ਉਹਦਾ ਵੀ, ਵੀ ਮਤਲਬ ਬਚਣ ਦੇ ਚਾਂਸ ਹੈ ਨਹੀਂ ਸੀ, ਵੀ ਸਰਕਾਰੀ ਹਸਪੀਟਲ ਵਾਲਿਆਂ ਨੇ ਜਵਾਬ ਦੇ ਦਿੱਤਾ ਸੀ ਵੀ ਇਹਨੇ ਨਹੀਂ ਬਚਣਾ।
ਨਹੀਂ, ਤੁਸੀਂ ਜਿਹੜਾ ਜਦੋਂ ਵੀ ਤੁਸੀਂ ਦੱਸਦੇ ਹੋ ਵੀ ਤੁਹਾਡੇ ਹਸਬੰਡ ਨਾਲ ਤੁਹਾਨੂੰ ਹਨਾ ਵੀ ਪਿਆਰ ਹੁੰਦਾ, ਤੁਸੀਂ ਦੂਰ ਦੂਰ ਸੀ?
ਹਾਂਜੀ, ਇਹ ਸਾਊਦੀ ਅਰਬ ਚ ਸੀ, ਬਾਹਰ ਸੀ।
ਅੱਛਾ।
ਹਾਂਜੀ, ਤੇ ਮੈਂ ਇੱਥੇ ਇੰਡੀਆ ਸੀ। ਤਾਂ ਇਹਨਾਂ ਨੇ ਮੈਨੂੰ ਮੈਸੇਜ ਕਰਤਾ, ਚਲੋ ਮੈਂ ਗੱਲਬਾਤ ਕਰ ਲਈ। ਚਲੋ ਇਹ ਤਾਂ ਮੈਂ ਜਿੱਦਾਂ ਦੱਸ ਚੁੱਕੀ ਹੈ ਨਾ। ਤਾਂ ਮੈਂ ਚਲੋ ਮੈਂ ਕਿਹਾ ਵੀ ਚਲ ਕੋਈ ਨਹੀਂ ਆ, ਵੀ ਮੈਂ ਆ ਗਈ ਫਿਰ ਇੱਥੇ। ਤੇ ਚਲੋ 6 ਮਹੀਨੇ ਬਾਅਦ ਆਏ ਬਾਹਰੋਂ। ਤੇ ਫਿਰ ਇਹ ਬੌਂਸ ਬੌਂਸ ਬਣਾ ਲੈ ਕੇ ਆਏ ਵੀ ਇਹਨਾਂ ਨੇ ਇਹ ਸੀ ਵੀ ਚੱਲ ਮੈਰਿਜ ਕਰਾ ਲੈਂਦੇ ਜਾ ਕੇ ਪਹਿਲਾਂ। ਤੇ ਫਿਰ ਇਹ ਉਸ ਤੋਂ ਬਾਅਦ ਕਦੀ ਨਹੀਂ ਗਏ, 4 ਸਾਲ ਹੋ ਗਏ ਆ।
ਅੱਛਾ।
ਹਾਂਜੀ, ਤੇ ਚਲੋ ਮੇਰੇ ਬੇਟੇ ਨੇ ਜਨਮ ਲਿਆ, ਬਾਅਦ ਚੋਂ ਬੇਟਾ ਹੋ ਗਿਆ ਮੇਰੇ ਸਾਲ ਬਾਅਦ। ਤਾਂ ਚਲੋ ਬੇਟੇ ਦਾ ਤੁਹਾਨੂੰ ਮੈਂ ਦੱਸਿਆ ਵੀ ਬਹੁਤ ਔਖਾ ਹੋਇਆ, ਵੀ ਸਾਰਿਆਂ ਨੇ ਜਵਾਬ ਦੇ ਦਿੱਤਾ ਸੀ। ਵੀ ਉਦੋਂ ਸਾਡੇ ਮੰਨਣਾ ਨਹੀਂ ਵੀ ਤੁਸੀਂ ਜਦੋਂ ਮੇਰੀ ਮੈਰਿਜ ਸੀ ਨਾ, ਵੀ ਆਹ ਕਮਰੇ ਸਾਰੇ ਚੋਂਦੇ ਸੀ। ਚਲੋ ਮਨ ਮੇਰਾ ਉਦੋਂ ਬਹੁਤ ਦੁਖੀ ਸੀ ਵੀ ਪ੍ਰਮਾਤਮਾ ਵੀ ਤੂੰ ਮੇਰੇ ਨਾਲ ਕੀ ਕੀਤਾ ਹਨਾ, ਵੀ ਮੈਂ ਗੰਦ ਚੋਂ ਨਿਕਲੀ ਫਿਰ ਤੂੰ ਨਰਕ 'ਚ ਸੁੱਟਤਾ।
ਫਿਰ ਮੈਂ ਸੋਚਿਆ ਯਾਰ ਵੀ ਨਹੀਂ, ਵੀ ਉਹ ਤਾਂ ਅਮਲੀ ਸੀ, ਵੀ ਇਹ ਨਸ਼ੇੜ ਨਹੀਂ ਹੈ। ਬਸ ਮੈਨੂੰ ਇਸ ਗੱਲ ਦਾ ਵੀ ਮੈਨੂੰ ਬਹੁਤ ਸੁੱਖ ਆ ਵੀ ਮੇਰੇ ਘਰ 'ਚ ਗਰੀਬੀ ਆ, ਵੀ ਮੈਨੂੰ ਬੰਦਾ ਸਹੀ ਮਿਲਿਆ ਵਾ, ਵੀ ਨਸ਼ਾ ਨਹੀਂ ਕਰਦਾ, ਵੀ ਮੈਂ ਕੁੱਟਮਾਰ ਤੋਂ ਬਚੀ ਹੋਈ ਆ, ਵੀ ਗਰੀਬੀ ਤੋਂ ਮੈਂ ਚਲੋ ਮਾੜੀ ਮੋਟੀ ਕਹਿੰਦੇ ਆਉਂਦੀ ਰਹਿੰਦੀ ਰਹਿੰਦੀ, ਮੈਂ ਕੱਟ ਲੂੰਗੀ। ਚਲੋ 4 ਸਾਲ ਹੋ ਗਏ ਆ, ਮੈਂ ਬਹਿੰਦੀ ਰਹੀ ਹਾਂ। ਚਲੋ ਅੱਜ ਤੱਕ ਕਮਰੇ ਚ ਆਉਂਦੇ ਆ, ਮੈਂ ਕਦੀ ਨਹੀਂ ਚੋਹ ਨਹੀਂ ਕੀਤੀ। ਇਹਨਾਂ ਨੇ ਮੈਨੂੰ ਸਗੋਂ ਕਹਿ ਦੇਣਾ ਤੂੰ ਛੱਡ ਕੇ ਚੱਲ ਜਾਏਂਗੀ, ਇਹਦੇ ਆਂਢ ਗੁਆਂਢ ਵੀ ਤੂੰ ਚੱਲ ਜਾਏਂਗੀ। ਮੈਂ ਕਿਹਾ ਨਹੀਂ, ਵੀ ਮੈਂ ਹੁਣ ਇੱਥੇ ਹੀ ਰਹਿਣਾ, ਤੁਸੀਂ ਜਿੰਨਾ ਮਰਜ਼ੀ ਕਹਿ ਲਓ, ਵੀ ਮੈਂ ਤੁਹਾਡੀ ਹਿੱਕ ਤੇ ਚੜ੍ਹ ਕੇ ਰਹੂੰ, ਹੁਣ ਮੈਂ ਜਾਂਦੀ ਨਹੀਂ ਆ। ਤੇ ਚਲੋ ਆਪਾਂ ਲੜਾਈ ਘਰ ਹੁੰਦੀ ਆ, ਸਾਰੇ ਘਰਾਂ ਚ ਹੁੰਦੀ ਆ, ਤੇ ਲੜ ਪੈਣਾ, ਇਹਨਾਂ ਕਹਿਣਾ ਹੁਣ ਜਾਊਗੀ। ਮੈਂ ਨਹੀਂ, ਮੈਂ ਜਾਂਦੀ ਨਹੀਂ, ਲੜਾਈ ਲੱਖ ਵਾਰ ਹੋ ਜਾਏ ਮੈਂ ਜਾਂਦੀ ਨਹੀਂ, ਮਰਨਾ ਹੀ ਮਨਜ਼ੂਰ ਹੈ, ਅਰਥ ਹੀ ਜਾਊਗੀ ਘਰ ਚੋਂ, ਪਰ ਮੈਂ ਜਾਂਦੀ ਨਹੀਂ ਹੁਣ।
ਇੱਕ ਕੁੜੀ ਨੂੰ ਔਖਾ ਵੀ ਤਾਂ ਬਹੁਤ ਹੈ ਵੀ ਹਨਾ, ਵੀ ਪਹਿਲਾਂ ਰਿਸ਼ਤਾ ਟੁੱਟ ਗਿਆ, ਫਿਰ ਜੋੜਿਆ, ਆਪਦੀ ਮਰਜ਼ੀ ਨਾਲ ਜੋੜਿਆ।
ਹਾਂਜੀ।
ਤੇ ਉਹ ਵੀ ਜੇ ਟੁੱਟ ਜੇ ਤਾਂ ਸਾਰਾ ਕਸੂਰ ਤੁਹਾਡਾ ਹੀ ਹੋਊ।
ਹਾਂਜੀ, ਉਹ ਤਾਂ ਹੈਗਾ। ਉਹ ਕੁੜੀ ਦਾ ਤਾਂ ਪਹਿਲਾਂ ਹੁੰਦਾ ਨਾ, ਮੁੰਡੇ ਦਾ ਕੁਛ ਨਹੀਂ ਜਾਂਦਾ, ਕਿਉਂਕਿ ਕੁੜੀ ਨੂੰ ਪਹਿਲਾਂ ਭੰਡ ਦਿੰਦੇ ਆ ਵੀ ਲੈ ਦੂਸਰੇ ਥਾਂ ਤੇ ਗਏ ਸੀ, ਹੁਣ ਦੂਜੇ ਥਾਂ ਤੇ ਫੇਰ ਹਨਾ ਤੋੜ ਬੈਠੀ ਹੈ ਘਰ, ਤੇ ਹੁਣ ਹਰੇ ਤੀਸਰੇ ਤੇ ਕੀ ਕਰੂਗੀ ਇਹ? ਤੇ ਇਸ ਕਰਕੇ ਫਿਰ ਮੈਂ ਤਾਂ ਆਪਦੀ ਜ਼ਿੰਦਗੀ ਸੋਚਿਆ ਹੋਇਆ ਵੀ ਜੇ ਮਤਲਬ ਇੱਥੇ ਨਾ ਨਾ ਕੁਝ ਵੀ, ਮੈਂ ਆਪ ਤਾਂ ਸੋਚਿਆ ਹੋਇਆ ਵੀ ਮਾੜਾ ਹੋਵੇ ਚੰਗਾ ਹੋਵੇ, ਵੀ ਮੈਂ ਹੁਣ ਦਿਨ ਇੱਥੇ ਕੱਟਣੀ ਕੱਟਣੀ ਆ, ਵੀ ਆਪਦੇ ਦਿਲ ਤੇ ਇੰਨੇ ਕੁ ਪੱਥਰ ਸਹੇ ਹੋਏ ਆ। ਮੇਰੇ ਅੱਜ ਵੀ ਬਹੁਤ ਮਨ ਦੇ ਵਿੱਚ ਗੱਲਾਂ ਵਾ ਵੀ ਜਿਹੜੀਆਂ ਮੈਂ ਨਹੀਂ ਬਾਹਰ ਕੱਢ ਪਾਉਂਦੀ, ਕਈਆਂ ਨਹੀਂ ਦੱਸ ਪਾਉਂਦੀ, ਮੈਂ ਅੰਦਰੋਂ ਅੰਦਰ ਆਪਦਾ ਰੋ ਲੈਂਦੀ ਆ, ਚੁੱਪ ਕਰ ਜਾਂਦੀ ਆ। ਮੈਂ ਕਿਸੇ ਨੂੰ ਸ਼ੋਅ ਨਹੀਂ ਹੋਣ ਦਿੰਦੀ ਵੀ ਮੇਰੇ ਨਾਲ ਕੀ ਬੀਤਦਾ ਪਿਆ ਵਾ। ਬਸ ਆਪਦਾ ਅੰਦਰੋਂ ਅੰਦਰ ਘੁੱਟਦੀ ਆ ਗੱਲਾਂ।
ਇੱਥੇ ਸਹੀ ਹੈ ਸਾਰਾ ਕੁਝ?
ਹਾਂਜੀ, ਇੱਥੇ ਸਹੀ ਆ। ਬਸ ਪਰਮਾਤਮਾ ਨੂੰ ਇੰਨਾ ਕੁ ਬੇਨਤੀ ਆ ਵੀ ਚਲੋ ਮੇਰੇ ਜਿਹੜੇ ਘਰ ਦੀ ਗਰੀਬੀ ਆ ਨਾ, ਵੀ ਇਹ ਚੱਕੀ ਜਾਵੇ। ਬਸ ਮੈਂ ਇਹੀ ਪਰਮਾਤਮਾ ਅਗਾੜੀ ਰਾਤ ਦਿਨ ਹੱਥ ਜੋੜਦੀ ਰਹਿੰਦੀ ਆ ਵੀ ਪਰਮਾਤਮਾ ਮੇਰੇ ਘਰ ਦੀ ਗਰੀਬੀ ਚੱਕੀ ਜਾਵੇ।
ਤੁਸੀਂ ਜਦੋਂ ਇੱਥੇ ਆ ਕੇ ਆਪਦੀ ਮਰਜ਼ੀ ਨਾਲ ਆਉਂਦੇ ਹੋ, ਇੱਥੇ 6 ਮਹੀਨੇ ਵਿਆਹ ਤੋਂ ਬਿਨਾਂ ਹੀ ਰਹਿੰਦੇ ਹੋ।
ਹਾਂਜੀ।
ਤੇ ਤੁਹਾਡੇ ਘਰਦਿਆਂ ਨੂੰ ਪਤਾ ਸੀ, ਤੁਹਾਡੇ ਮਾਪਿਆਂ ਨੂੰ ਵੀ ਕੁੜੀ ਸਾਡੀ ਕਿੱਥੇ ਗਈ ਕਿੱਥੇ ਨਹੀਂ?
ਉਹਨਾਂ ਨੇ ਕੁਛ ਨਹੀਂ ਪੁੱਛ ਕੀਤੀ ਸੀ, ਠੀਕ ਹੈ। ਉਹਨਾਂ ਨੇ ਕਹਿਤਾ ਵੀ ਇਹ ਦਿਮਾਗੀ ਤੌਰ ਤੋਂ ਮੈਂਟਲ ਸੀ, ਵੀ ਇਹ ਗੁੰਮ ਹੋ ਗਈ ਆ। ਥਾਣੇ ਚ ਉਹਨਾਂ ਲਿਖੋਤਾ ਸੀ, ਲਿਖਾਤਾ ਸੀ। ਤਾਂ ਚਲੋ ਮੈਂ ਪਿੱਛੇ ਹੁਣ ਥੋੜਾ ਕੁ ਟਾਈਮ ਹੋਇਆ ਸੀ, ਆਏ ਸੀ ਮੇਰੇ ਕੋਲ, ਤੇ ਕਹਿੰਦੇ ਵੀ ਅਸੀਂ ਤਾਂ ਥਾਣੇ 'ਚ ਆ ਕੁਛ ਲਿਖਾਤਾ ਵਾ। ਮੈਂ ਕੋਈ ਗੱਲ ਨਹੀਂ, ਤੁਸੀਂ ਲਿਖਾਤਾ ਤਾਂ ਵੀ ਮੈਂ ਕਿਹੜਾ ਆਉਣਾ ਸੀ ਉੱਥੇ, ਤੁਸੀਂ ਲਿਖਾਤਾ ਕੋਈ ਚੱਕਰ ਨਹੀਂ ਮੈਨੂੰ।
ਨਹੀਂ, ਉਹਨਾਂ ਨੂੰ ਫਿਰ ਤੁਹਾਡੇ ਨਾਲ ਸੰਪਰਕ ਕਿਵੇਂ ਹੋਇਆ?
ਉਹਨਾਂ ਨੂੰ ਏਦਾਂ ਇੰਸਟਾ ਰਾਹੀਂ ਅੱਜ ਤੱਕ ਮੇਰੇ ਨਾਲ ਜੁੜੇ ਹੋਏ ਆ।
ਅੱਛਾ।
ਪਰ ਮੈਂ ਅੱਧੇ ਬਲੌਕ 'ਚ ਸੁੱਟੇ ਹੋਏ ਆ, ਕਿਉਂਕਿ ਮੈਨੂੰ ਇਹ ਆ ਵੀ ਜਦੋਂ ਤੁਸੀਂ ਮੇਰੇ ਘਰੇ ਬੇਟਾ ਹੋਇਆ, ਮੇਰੇ ਬੇਟੇ ਦੇ ਤੁਸੀਂ ਇਹਦੇ ਤੱਕ ਕੋਈ ਕੱਪੜਾ ਤੱਕ ਨਹੀਂ ਲੈ ਕੇ ਆਏ, ਫਿਰ ਤੁਸੀਂ ਮੇਰੇ ਕੀ ਲੱਗਦੇ ਜੋ? ਜੋ ਤੁਸੀਂ ਮੇਰੇ ਬੇਟੇ ਦੇ ਨਹੀਂ ਹੋਏ ਤੇ ਤੁਸੀਂ ਕੱਲ ਤੱਕ ਮੇਰੇ ਵੀ ਨਹੀਂ ਹੋਏ ਤੇ ਮੇਰੇ ਬੇਟੇ ਦੇ ਕਿੱਥੋਂ ਹੋ ਜਾਓਗੇ? ਇਸ ਕਰਕੇ ਫਿਰ ਮੈਂ ਨਹੀਂ, ਮੈਂ ਅੱਧੇ ਬਲੌਕ 'ਚ ਸੁੱਟੇ ਹੋਏ ਆ।
ਮਾਂ ਦੀ ਯਾਦ ਆਉਂਦੀ ਹੈ ਕਿ ਨਹੀਂ?
ਵਾਧੂ ਹੁੰਦੀ ਆ। ਮਮਾ ਜਿਹੜੇ ਜਿਹੜੇ ਮਮਾ ਮੇਰੇ ਨਾਲ ਬਹੁਤ ਕਰਦੇ ਸੀ, ਉਹਨਾਂ ਨੂੰ ਮੈਂ ਵੱਡੀ ਮਮਾ ਕਹਿੰਦੀ ਸੀ। ਬਹੁਤ ਹੁੰਦੀ ਉਹਨਾਂ ਦੀ ਯਾਦ, ਦਾਦੀ ਦੀ ਵੀ ਬਹੁਤ ਹੁੰਦੀ ਆ। ਬਹੁਤ ਪਿਆਰ ਕਰਦੇ ਸੀ ਉਹ ਮੈਨੂੰ।
ਸਕੀ ਮਾਂ ਦੀ ਨਹੀਂ ਆਉਂਦੀ?
ਨਹੀਂ, ਬਹੁਤ ਉਹ ਪਿਆਰ ਕਰਦੇ ਸੀ।
ਦਾਦੀ ਸਭ ਤੋਂ ਜ਼ਿਆਦਾ ਕਰਦੀ ਸੀ ਕਿਉਂਕਿ ਜਦੋਂ ਹੁਣ 2 ਸਾਲ ਹੋ ਗਏ ਮਰਿਆਂ ਨੂੰ ਨਾ, ਉਹਨਾਂ ਨੇ ਮੈਨੂੰ ਬਹੁਤ ਯਾਦ ਕੀਤਾ ਸੀ ਬਹੁਤ। ਮਤਲਬ ਮੈਨੂੰ ਰਾਤ ਨੂੰ ਕਈ ਵਾਰ ਹੁਣ ਬਹੁਤ ਮੇਰੇ ਲਾਗੇ ਹੁੰਦੇ ਆ, ਮੇਰੇ ਲਾਗੇ ਆਸੇ ਪਾਸੇ ਫਿਰਦੇ ਆ, ਬਹੁਤ ਮਹਿਸੂਸ ਹੁੰਦਾ।
ਤੁਸੀਂ ਫਿਰ ਮਿਲਣ ਨਹੀਂ ਗਏ ਦਾਦੀ ਨੂੰ ਵੀ ਜੇ ਉਹ ਇੰਨਾ ਯਾਦ ਕਰਦੇ?
ਨਹੀਂ, ਮੈਨੂੰ ਜਿੱਦਣ ਉਹਨਾਂ ਦੀ ਡੈਥ ਹੋਈ, ਮੈਨੂੰ ਉਦੋਂ ਪਤਾ ਲੱਗਾ ਵੀ ਉਹ ਪੂਰੇ ਹੋ ਗਏ ਆ।
ਤੁਹਾਨੂੰ ਪਤਾ ਲੱਗ ਗਿਆ ਸੀ?
ਹਾਂਜੀ, ਮੈਂ ਫੇਰ ਵੀ ਨਹੀਂ ਗਈ, ਮੈਂ ਵੀ ਮੈਂ ਕਾਹਨੂੰ ਜਾਣਾ ਫਿਰ, ਵੀ ਜਦੋਂ ਮੇਰਾ ਹੈ ਹੀ ਨਹੀਂ ਉੱਥੇ ਕੋਈ, ਫਿਰ ਮੈਂ ਕਾਹਨੂੰ ਜਾਵਾਂਗੀ। ਮੇਰੀ ਸੁਣੀ ਨਹੀਂ। ਬਹੁਤ ਕਹਿੰਦੇ ਹੁੰਦੇ ਸੀ ਵੀ, ਦਾਦੀ ਵੀ ਬਹੁਤ ਕਹਿੰਦੇ ਹੁੰਦੇ ਵੀ ਤੁਸੀਂ ਜਾਓ ਕੋ, ਨਹੀਂ ਆਇਆ ਕੋਈ ਵੀ।
ਅੱਛਾ।
ਹਾਂਜੀ।
ਦਾਦੀ ਦਿਲ 'ਚ ਵਰਾਗ ਲੈ ਗਈ ਹੈ।
ਹਾਂਜੀ। ਉਹਨਾਂ ਨੂੰ ਪਤਾ ਨਹੀਂ ਕਾਹਦਾ ਗਮ ਲੱਗਾ ਸੀ ਇਹਨਾਂ ਦਾ, ਮੈਨੂੰ ਪਤਾ ਨਹੀਂ, ਪਰ ਉਸੇ ਮੰਮੀ ਦੀ ਜਿਹੜੀ ਸੱਸ ਸੀ ਉਹ ਵੀ ਬਹੁਤ ਕਰਦੇ ਸੀ। ਹਾਂਜੀ।
ਤੇ ਇਹੋ ਜਿਹਾ ਵੀ ਤਾਈ ਨੂੰ ਤਾਂ ਇੰਨਾ ਮੋਹ ਆਉਂਦਾ ਸੀ ਤੇ ਮਾਂ ਨੂੰ ਆਉਂਦਾ ਨਹੀਂ ਸੀ।
ਮਾਂ ਨੂੰ ਨਹੀਂ ਸੀ ਆਉਂਦਾ। ਹਾਂਜੀ।
ਜੇ ਕੋਈ ਗਲਤੀ ਸੀ ਤਾਂ ਤਾਈ ਨੂੰ ਕਿਉਂ ਨਹੀਂ ਨਜ਼ਰ ਆਉਂਦੀ ਸੀ?
ਇਹ ਪਤਾ ਨਹੀਂ ਨਾ ਲੱਗਦਾ ਵੀ ਕਈ ਵਾਰ ਮੈਨੂੰ ਤਾਂ ਘਰੋਂ ਬਾਹਰ ਕੱਢ ਦਿੰਦੇ ਹੁੰਦੇ ਸੀ ਵੀ ਤੂੰ ਜਾ ਘਰੋਂ, ਅਸੀਂ ਨਹੀਂ ਤੈਨੂੰ ਰੱਖਣਾ। ਤੇ ਕਈ ਵਾਰ ਮੇਰੇ ਨਾਲ, ਚਲੋ ਹੁਣ ਵੀ ਮਾੜਾ ਜਿਹਾ ਕੋਈ ਮੇਰੇ ਨਾਲ ਕੁਝ ਕਹਿ ਦਿੰਦਾ ਨਾ, ਮੇਰਾ ਮਨ ਭਰ ਆਉਂਦਾ ਵਾ ਵੀ ਯਾਰ ਮੈਂ ਪਹਿਲਾਂ ਹੀ ਬਹੁਤ ਬਚਪਨ ਤੋਂ ਦੁਖੀ ਹੋਈ ਆ ਤੇ ਤੁਸੀਂ ਮੈਨੂੰ ਹੁਣ ਨਾ ਦੁਖੀ ਕਰੋ। ਏਦਾਂ ਮਨ ਦੁਖੀ ਬਹੁਤ ਹੁੰਦਾ ਵਾ।
ਹੁਣ ਇਹ ਵੀ ਹੁੰਦਾ ਹਨਾ ਕੁੜੀਆਂ ਨੂੰ ਵੀ ਜਿਵੇਂ ਹਨਾ ਤੁਸੀਂ ਆਪਦੀ ਮਰਜ਼ੀ ਨਾਲ ਆ ਗਏ ਤੇ ਇਹ ਵੀ ਲੋਕਾਂ ਨੂੰ ਹੋ ਜਾਂਦਾ ਵੀ ਇਹਦਾ ਕਿਹੜਾ ਕੋਈ ਅੱਗਾ ਪਿੱਛਾ ਹੈ।
ਹਾਂਜੀ, ਹੁੰਦਾ, ਇਹ ਤਾਂ ਹੁਣ ਅੱਗੇ ਹੁੰਦਾ ਹੁੰਦਾ।
ਤੇ ਤੁਹਾਨੂੰ ਮਹਿਸੂਸ ਹੁੰਦਾ ਵੀ ਮੇਰਾ ਸ਼ਾਇਦ ਕੋਈ ਪਿੱਛੇ ਹੁੰਦਾ?
ਕਈ ਵਾਰ ਹੋ ਜਾਂਦਾ ਮਹਿਸੂਸ ਵੀ ਚਲੋ ਜਦੋਂ ਮਾੜੀ ਮੋਟੀ ਘਰ 'ਚ ਅਣਬਣ ਹੋ ਜਾਂਦੀ ਹੈ, ਚਲੋ ਉਹ ਤਾਂ ਹਰ ਇੱਕ ਘਰ 'ਚ ਹੁੰਦੀ ਹੈ ਨਾ, ਤਾਂ ਹੁੰਦਾ ਵਾ ਵੀ ਮੇਰੇ ਅੱਗੇ ਪਿੱਛੇ ਹੁੰਦਾ ਕੋਈ ਆਉਂਦਾ ਤੇ ਬਸ ਇਦਾਂ ਹੀ ਫਿਰ ਰੋ ਰੂ ਕੇ ਚੁੱਪ ਕਰ ਜਾਂਦੀ ਆ। ਬਸ ਇਦਾਂ ਹੀ ਆ।
ਤੇ ਤੁਸੀਂ ਫਿਰ ਇੰਸਟਾਗ੍ਰਾਮ ਤੇ ਕਿਵੇਂ ਆਏ?
ਇੰਸਟਾਗ੍ਰਾਮ ਤੇ ਮੈਨੂੰ ਰੀਲਾਂ ਪਾਉਣ ਦਾ ਬਹੁਤ ਇਦਾਂ ਸ਼ੌਂਕ ਸੀ ਵੀ ਮੇਰੇ ਘਰ ਦੇ ਮੈਨੂੰ ਵੇਖਣਗੇ, ਸ਼ਾਇਦ ਮੈਨੂੰ ਸੱਦਣਗੇ, ਪਰ ਨਹੀਂ, ਉਹਨਾਂ ਨੇ ਮੈਨੂੰ ਨਹੀਂ ਸੱਦਿਆ। ਮੈਂ ਰੀਲਾਂ ਵੀ ਪਾਉਂਦੀ
ਤੁਸੀਂ ਇਸੇ ਚੱਕਰ 'ਚ ਪਾਉਣ ਵੀ ਮੈਂ ਵੇਖ ਲੈਣ ਤੇ ਮੈਨੂੰ ਸੰਪਰਕ ਕਰ ਲੈਣ।
ਤੇ ਕੁਛ ਮੈਨੂੰ ਇਹ ਸ਼ੌਂਕ ਸੀ ਵੀ ਮੈਂ ਨਾ, ਮੇਰੇ ਸੁਪਨਾ ਸੀ ਵੀ ਮੈਂ YouTube ਤੇ ਜਾਵਾਂ, ਵੀ ਮੈਂ YouTube ਤੇ ਜਾ ਕੇ, ਚਲੋ ਮੈਂ ਪੜ੍ਹੀ ਲਿਖੀ ਨਹੀਂ ਆ, ਸ਼ੁਰੂ ਤੋਂ ਮੈਂ ਤੁਹਾਨੂੰ ਦੱਸ ਚੁੱਕੀ ਬਚਪਨ ਆਪਣੇ, ਮੈਂ ਪੜ੍ਹੀ ਨਹੀਂ, ਜਮਾਂ ਨਹੀਂ ਪੜ੍ਹੀ। ਤੇ ਮੈਂ ਚਲੋ ਸੋਚਿਆ ਵੀ ਮੈਂ YouTube ਤੇ ਸੁਪਨਾ ਆਪਦਾ ਪੂਰਾ ਕਰਨਾ, ਵੀ ਮੈਂ ਸੁਪਨਾ ਮੇਰਾ ਮੈਂ ਪਰਨੇ ਕਰਨਾ ਪੂਰਾ। ਹੁਣ ਲੋਕ ਕਮੈਂਟ ਬਹੁਤ ਤਰ੍ਹਾਂ ਦੇ ਕਰਦੇ ਆ, ਮੈਨੂੰ ਕੋਈ ਸਿਰਦਰਦੀ ਨਹੀਂ ਆ ਕਿਉਂਕਿ ਮੈਂ ਸਹੀ ਆ, ਉਹ ਪਰਮਾਤਮਾ ਵੇਖਣ ਡਿਆ ਮੈਂ ਸਹੀ ਆ। ਮੈਂ ਥਾਵਾਂ ਥਾਵਾਂ ਤੇ ਮੂੰਹ ਨਹੀਂ ਮਾਰਦੀ। ਲੋਕੀ ਜਿੱਦਾਂ ਦੇ ਮਰਜ਼ੀ ਕਮੈਂਟ ਕਰਨ ਮੈਨੂੰ, ਮੈਨੂੰ ਕੋਈ ਫਰਕ ਨਹੀਂ ਆ।
ਕਿਹੋ ਜਿਹੇ ਕਮੈਂਟ ਆਉਂਦੇ ਆ?
ਬਥੇਰੇ ਤਰ੍ਹਾਂ ਦੇ ਆਉਂਦੇ ਆ, ਕੋਈ ਕਹਿ ਦਿੰਦਾ ਤੇਰੇ ਦੰਦ ਉੱਚੇ ਆ, ਕੋਈ ਕਹਿ ਦਿੰਦਾ ਤੇਰੇ ਇਦਾਂ ਦਾ ਮੂੰਹ ਆ, ਕੋਈ ਕਹਿ ਦਿੰਦਾ ਤੂੰ ਇਦਾਂ ਦੀ ਆ। ਬਥੇਰੇ ਤਰ੍ਹਾਂ ਦੇ ਆਉਂਦੇ ਆ।
ਦੰਦਾਂ ਬਾਰੇ ਤਾਂ ਜ਼ਿਆਦਾ ਹੀ ਕਰਦੇ ਹੋਣੇ।
ਹਾਂਜੀ, ਬਹੁਤ ਕਰਦੇ ਆ। ਮੈਂ ਪਰ ਨਹੀਂ ਅਸਰ ਨਹੀਂ ਕਰਦੀ ਕਿਉਂਕਿ ਰੱਬ ਦੀ ਦੇਣ ਆ, ਵੀ ਰੱਬ ਨੇ ਜਿਹੋ ਜਿਹੀ ਆਪਾਂ ਨੂੰ ਸੂਰਤ ਦੇ ਦਿੱਤੀ ਆ ਨਾ, ਕਹਿੰਦੇ ਉਸੇ ਸੂਰਤ 'ਚ ਬੰਦੇ ਨੂੰ ਖੁਸ਼ ਰਹਿਣਾ ਚਾਹੀਦਾ। ਤੇ ਆਪਾਂ ਜੇ ਆਪਦੀ ਹੁਣ ਸ਼ਕਲ ਵਿਗਾੜੀ ਜਾਵਾਂਗੇ, ਨਾ ਤਾਂ ਸਾਡੇ ਕੋਲ ਇੰਨਾ ਕੁ ਪੈਸਾ ਵਾ ਵੀ ਅਸੀਂ ਆਪਦੀ ਸ਼ਕਲ ਆਪਦੀ ਵਿਗਾੜ ਲਈਏ ਹਨਾ, ਤੇ ਨਾ ਹੀ ਆਪਾਂ ਨੂੰ ਰੱਬ ਨੇ ਇੰਨਾ ਕੁ ਦਿੱਤਾ ਵਾ।
ਨਹੀਂ, ਜਿੰਨਾ ਜੋ ਰੱਬ ਸਾਹਿਬ ਨੂੰ ਜਿੰਨਾ ਕੁ ਦਿੰਦਾ ਉਹ ਉਸ ਦੇ ਹਿਸਾਬ ਨਾਲ ਬਹੁਤ ਵਧੀਆ ਹੀ ਦਿੰਦਾ।
ਜਿੰਨਾ ਕੁ ਪਰਮਾਤਮਾ ਨੇ, ਹਾਂਜੀ, ਤੇ ਮੈਂ ਆਪਦੇ ਆਪ ਨੂੰ, ਮੈਨੂੰ ਦੁਨੀਆ ਭਾਵੇਂ ਲੱਖ ਮਾੜਾ ਕਹੀ ਜਾਵੇ, ਮੈਂ ਆਪਦੇ ਆਪ ਨੂੰ ਖੁਦ ਤਾਰੀਫ ਕਰਦੀ ਮੈਂ ਸੋਹਣੀ ਆ। ਮੈਨੂੰ ਦੁਨੀਆ ਨਾਲ ਕੋਈ ਨਹੀਂ ਹੈਗਾ। ਮੈਂ ਖੁਦ ਨੂੰ ਕਹਿ ਦਿੰਦੀ ਮੈਂ ਸੋਹਣੀ ਆ, ਦੁਨੀਆ ਜੋ ਮਰਜ਼ੀ ਕਹੀ ਜਾਵੇ ਮੈਨੂੰ।
ਖੂਬਸੂਰਤੀ ਤਾਂ ਦੰਦਾਂ ਨਾਲ ਨਹੀਂ ਜਾਂ ਖੂਬਸੂਰਤੀ ਪਹਿਰਾਵੇ ਨਾਲ ਨਹੀਂ, ਇਨਸਾਨ ਦੇ ਅੰਦਰ ਹੁੰਦੀ ਆ।
ਦੁਨੀਆ ਦੇ ਹਾਂ, ਕਹਿੰਦੇ ਹੁੰਦੇ ਨਾ ਦਿਲ ਸਹੀ ਹੋਣਾ ਚਾਹੀਦਾ ਬੰਦੇ ਦਾ, ਬੰਦੇ ਨਾਲ ਦਿਲ ਕੱਟਣਾ ਵਾਲਾ ਵਧੀਆ ਹੋਣਾ ਚਾਹੀਦਾ ਤਾਂ ਦਿਨ ਆਪੇ ਕੱਟੇ ਜਾਂਦੇ ਆ। ਕੋਈ ਭਰਾਵਾ ਨਹੀਂ ਵੇਖ ਕੇ। ਇਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਤੂੰ ਇੰਨੀ ਸੋਹਣੀ, ਮੈਂ ਇੰਨਾ ਕਾਲਾ, ਤੂੰ ਮੇਰੇ ਰਹਿ ਪਏਂਗੀ? ਜਦੋਂ ਇਹ ਮੋਗੇ ਆਏ ਸੀ ਨਾ, ਮੈਂ ਇਹਨਾਂ ਨੂੰ ਪਛਾਣਿਆ ਨਹੀਂ ਸੀ। ਇਹਨਾਂ ਨੇ ਮੈਨੂੰ ਫਿਲਟਰ ਲਾ ਲਾ ਕੇ ਫੋਟੋਆਂ ਪਾਉਣੀਆਂ। ਚਲੋ ਪਹਿਲਾਂ ਮੈਨੂੰ ਝਟਕਾ ਜਿਹਾ ਲੱਗਾ ਵੀ ਹੈ ਵੀ ਫੋਟੋਆਂ ਤੇ ਇੰਨੀਆਂ ਸੋਹਣੀਆਂ, ਵੀ ਤੁਸੀਂ ਇੰਨੇ ਕਾਲੇ ਕਾਹਨੂੰ? ਤਾਂ ਇਹਦੀ ਭੈਣ ਸੀ, ਭੂ ਮਾਸੀ ਦੀ ਕੁੜੀ ਸੀ, ਤੇ ਮੈਂ ਕਿਹਾ ਵੀ ਨਹੀਂ, ਵੀ ਮੈਂ ਹੁਣ ਜੇ ਫੈਸਲਾ ਲਿਆ ਨਾ, ਮੈਂ ਤੁਹਾਡੇ ਨਾਲ ਵਿਆਹ ਕਰਾਉਂਗੀ। ਕਹਿੰਦੇ ਤੂੰ ਵੀ ਚੱਲ ਜਾਏਂਗੀ, ਤੂੰ ਇੰਨੀ ਸੋਹਣੀ ਆ। ਇਹਨਾਂ ਨੇ ਮੈਨੂੰ ਸਗੋਂ ਇੰਨੀ ਗੱਲ ਕਹੀ ਸੀ, ਦੁਨੀਆ ਭਾਵੇਂ ਨਾ ਹੀ ਕਵੇ ਮੈਨੂੰ, ਪਰ ਮੇਰੇ ਹਸਬੈਂਡ ਨੇ ਇੰਨੀ ਗੱਲ ਕਹੀ ਸੀ।
ਹੁਣ ਤੁਹਾਡੀ ਜ਼ਿੰਦਗੀ ਕਿਵੇਂ ਹੈ?
ਹੁਣ ਮੇਰੀ ਜ਼ਿੰਦਗੀ ਠੀਕ ਆ, ਪਰਮਾਤਮਾ ਦੀ ਕਿਰਪਾ ਨਾਲ ਵਧੀਆ ਲੰਘਦੀ ਆ।
ਹੁਣ ਜਿਵੇਂ ਪਿਛਲਾ ਜਿਹੜਾ ਵੀ ਬਚਪਨ ਵਾਲਾ ਵੀ ਦੁੱਖ ਤਕਲੀਫਾਂ ਸੀ, ਫਿਰ ਗਾਂਹ ਜਾ ਕੇ ਦੁੱਖ ਤਕਲੀਫਾਂ ਹੀ ਉਹ ਸਾਰੀਆਂ ਹੁਣ ਭੁੱਲ ਗਏ?
ਨਹੀਂ, ਭੁੱਲਦੀ ਵੀ ਨਹੀਂ ਆ ਮੈਂ, ਜਦੋਂ ਜਦੋਂ ਮੈਨੂੰ
ਨਹੀਂ, ਚਲੋ ਇਹ ਤਾਂ ਸਕੂਨ ਤਾਂ ਆਉਂਦਾ ਹੋਊਗਾ ਵੀ ਗਾਂਹ ਜ਼ਿੰਦਗੀ ਹੁਣ।
ਹਾਂ, ਸਕੂਨ ਤਾਂ ਆਉਂਦਾ ਵਾ। ਚਲੋ ਕਦੋਂ ਲਾਗੋ ਬੰਨੋਂ ਕੋਈ ਮੈਨੂੰ ਮਿਹਣਾ ਮਾਰਦਾ ਨਾ ਵੀ ਹਾਂ ਵੀ ਚਲੋ ਜੋ ਕੋਈ ਦਿਨ ਦਿਹਾੜ ਆਉਂਦਾ ਵਾ, ਲੋਕ ਬਹੁਤ ਗੱਲਾਂ ਕਰਦੇ ਆ, ਇਹਦਾ ਕੋਈ ਨਹੀਂ ਹੈਗਾ, ਇਹਦੇ ਕਿੰਨੇ ਹੋਣਾ, ਬਹੁਤ ਕਰਦੇ ਇਦਾਂ। ਪਰ ਮੈਂ ਸਿਰਦਰਦੀ ਫਿਰ ਮੈਂ ਰੋਣ ਲੱਗ ਜਾਂਦੀ ਹਾਂ ਵੀ ਪਰਮਾਤਮਾ ਤੂੰ ਮੈਨੂੰ ਇਹ ਕਿਹੋ ਜਿਹੀ ਜ਼ਿੰਦਗੀ ਦਿੱਤੀ। ਕਈ ਵਾਰ ਮੇਰਾ ਜੀ ਕਰੂ ਮੈਂ ਮਰ ਜਾ, ਇੰਨਾ ਮਨ ਦੁਖੀ ਹੋਊਗਾ ਮੈਨੂੰ, ਕੋਈ ਕੁਝ ਕਹਿ ਦੂਗਾ ਤਾਂ।
ਨਹੀਂ, ਮਰਨ ਦਾ ਤਾਂ ਕੋਈ ਹੱਲ ਹੀ ਨਹੀਂ, ਸੋਲੂਸ਼ਨ ਨਹੀਂ, ਜ਼ਿੰਦਗੀ ਤਾਂ ਲੜਨਾ ਹੁੰਦਾ।
ਹਾਂ, ਤੇ ਫਿਰ ਮੈਂ
ਹਨਾ, ਸਮੱਸਿਆਵਾਂ ਨਾਲ ਲੜਨਾ ਹੀ ਜ਼ਿੰਦਗੀ ਹੁੰਦਾ।
ਹਾਂ ਵੀ ਫਿਰ ਮੈਂ ਸੋਚਦੀ ਹਾਂ ਵੀ ਨਹੀਂ, ਵੀ ਜੇ ਹੁਣ ਮੈਨੂੰ ਜ਼ਿੰਦਗੀ ਦਿੱਤੀ ਆ ਵੀ ਮੈਂ ਸਹੂੰਗੀ, ਵੀ ਰੱਬਾ ਤੂੰ ਮੈਨੂੰ ਨਾ ਹਿੰਮਤ ਦੇਈ ਜਾਈਂ, ਸਹਿਣ ਦੀ ਇੱਛਾ ਮੇਰੀ, ਮੈਂ ਸਹਿ ਲੂੰਗੀ, ਤੇ ਤੂੰ ਮੈਨੂੰ ਬਸ ਹਿੰਮਤ ਦੇ ਦੇ।
ਹਿੰਮਤ ਹੀ ਸਭ ਤੋਂ ਵੱਡੀ ਚੀਜ਼ ਹੁੰਦੀ।
ਮੈਂ ਹਿੰਮਤ ਰੱਖਦੀ ਹਾਂ ਸਹਿਣ ਦੀ, ਬਾਕੀ ਮੈਨੂੰ ਕੋਈ ਟੈਨਸ਼ਨ, ਪਰਮਾਤਮਾ ਦੀ ਵਜ੍ਹਾ ਚਲੋ ਵਧੀਆ ਜ਼ਿੰਦਗੀ ਲੰਘਦੀ ਆ। ਚਲੋ ਗਰੀਬੀ ਦੀ ਗੱਲ ਆ, ਮੈਂ ਚਲੋ ਆਪਦੇ ਹਸਬੈਂਡ ਨੂੰ ਕਹਿੰਦੀ ਵੀ ਤੁਸੀਂ ਕੰਮ ਕਰਿਆ ਕਰੋ, ਆਪਾਂ ਹੌਲੀ ਹੌਲੀ ਰੱਖ ਕੇ ਗਰੀਬੀ ਚੱਕ ਲਾਂਗੇ। ਬਸ ਇਹੀ ਪ੍ਰੋਬਲਮ।
ਹੋਰ ਕੋਈ ਗੱਲ ਦਿਲ ਦੀ ਜਿਹੜੀ ਕਹਿਣੀ ਚਾਹੁੰਦੇ ਹੋ, ਜਾਂ ਜਿਵੇਂ ਤੁਹਾਡੇ ਕੀ ਪਤਾ ਮਾਪੇ interview ਦੇਖਣ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਜੇ ਉਹਨਾਂ ਨੇ ਵੇਖ ਵੀ ਲਿਆ, ਉਹਨਾਂ ਨੇ ਕੁਝ ਕਹਿਣਾ ਵੀ ਨਹੀਂ, ਉਹਨਾਂ ਨੇ ਕੁਝ ਬੋਲਣਾ ਨਹੀਂ ਮੈਨੂੰ ਪਿਆ ਹਾਂ ਤੂੰ ਆ ਜਾ, ਹੁਣ ਵੀ ਆ ਜਾ, ਨਹੀਂ। ਉਹਨਾਂ ਨੂੰ ਕੁਛ ਨਹੀਂ।
ਤੇ ਜੇ ਕੀ ਪਤਾ ਵੇਖ ਕੇ ਕਹਿ ਦੇਣ ਵੀ ਸਾਡੀ ਕੁੜੀ ਰੋਈ ਜਾਂਦੀ ਹੈ ਸਾਨੂੰ ਯਾਦ ਕਰ ਕਰਕੇ।
ਤੇ ਚਲੋ ਫਿਰ ਸਭ ਤੋਂ ਵਧੀਆ ਮੈਂ ਤਾਂ ਕਹਿੰਦੀ ਪਰਮਾਤਮਾ ਦੀ ਜਿਹੜੀਆਂ ਸਾਰੀ ਜ਼ਿੰਦਗੀ ਦੀਆਂ ਪ੍ਰੋਬਲਮਾਂ ਮੇਰੀਆਂ ਹਨਾ ਪਿੱਛੇ ਸਾਰੀਆਂ ਮੈਂ ਭੁੱਲ ਜੂੰਗੀ। ਮੈਂ ਆਪਦੇ ਘਰਦਿਆਂ ਦੀ ਗੱਲ ਲੱਗ ਕੇ ਪਹਿਲਾਂ ਰੱਜ ਕੇ ਰਹੂੰਗੀ ਵੀ ਮੈਂ ਹਨਾ ਵੀ ਇੰਨੇ ਟਾਈਮ ਦੀ ਵਿਛੜੀ, ਮੈਂ ਇੰਨੇ ਟਾਈਮ ਦੀ ਦੁੱਖ ਸਹੀ ਆ, ਮੈਂ ਸਭ ਕੁਝ ਭੁੱਲ ਜੂੰਗੀ।
ਔਖਾ ਤਾਂ ਹੁੰਦਾ ਹੋਣਾ ਬਹੁਤ।
ਹਾਂ, ਬਹੁਤ ਔਖਾ ਹੁੰਦਾ। ਕਹਿੰਦੇ ਹੁੰਦੇ ਨਾ ਮਾਂ ਦੇ ਨਾਲ ਧੀ ਹੁੰਦੀ ਆ, ਧੀ ਦੇ ਪੇਕੇ ਮਾਂ ਦੇ ਨਾਲ ਹੁੰਦੇ ਆ।
ਚਾਹੇ ਲੱਖ ਤੁਹਾਡੇ ਚ ਹਨਾ ਵੀ ਮਨ ਮੁਟਾਵ ਹੋਣ, ਲੱਖ ਤੁਸੀਂ ਉਹਨਾਂ ਨੂੰ ਨਫ਼ਰਤ ਕਰਦੇ ਹੋ, ਲੱਖ ਉਹ ਕਰਦੇ ਨੇ, ਪਰ ਉਹਨਾਂ ਦੇ ਵੀ ਦਿਲ 'ਚ ਹੋਣਾ ਮਾਂ ਦਾ ਰਿਸ਼ਤਾ ਤਾਂ ਬੱਚਾ ਜਦੋਂ ਤੁਸੀਂ ਹੁਣ ਮਾਂ ਹੋ ਹਨਾ, ਬੱਚੇ ਨੂੰ ਜਦੋਂ ਤੁਸੀਂ ਝਿੜਕਦੇ ਹੋਗੇ ਫਿਰ ਵੀ ਮੰਮੀ ਕਹਿ ਕੇ ਹੀ ਅੱਗੇ ਜੱਫੀ ਪਾ ਲੈਂਦਾ ਨਾ।
ਕਦੀ ਅੱਡ ਨਹੀਂ ਹੁੰਦੇ। ਹਾਂਜੀ, ਹਾਂਜੀ।
ਤੇ ਇਹ ਤਾਂ ਹੁੰਦਾ ਵੀ ਮਾਂ ਨੂੰ ਯਾਦ ਤਾਂ ਬਹੁਤ ਆਉਂਦੀ ਹੋਣੀ ਮਾਂ ਦੀ।
ਬਹੁਤ। ਮੈਂ ਫਿਰ ਵੀ ਮੈਂ ਤੁਹਾਨੂੰ ਦੱਸਦੀ ਵੀ ਮੈਂ ਉਹਨੂੰ ਯਾਦ ਕਰਦੀ ਹਾਂ ਜਿਹਨਾਂ ਨੇ ਮੈਨੂੰ ਬਚਪਨ ਤੋਂ ਸੰਭਾਲਿਆ ਸੀ, ਬਚਪਨ ਤੋਂ ਮੈਨੂੰ ਉਹਨਾਂ ਨੇ ਸੱਟ ਲਾਉਣੀ।
ਉਹਨਾਂ ਦੇ ਪਰਿਵਾਰ ਦਾ ਨਹੀਂ ਕੋਈ ਮਿਲਿਆ ਕਦੇ ਤੁਹਾਨੂੰ?
ਨਾ, ਹਾਂ ਮਿਲੇ, ਮੈਂ ਤੁਹਾਨੂੰ ਦੱਸਣੀ ਆ।
ਤਾਈ ਦੇ ਪਰਿਵਾਰ ਦੇ?
ਹਾਂਜੀ ਮਿਲੇ, ਉਹਨਾਂ ਦੀ ਬੇਟੀ ਆ, ਪੰਜ ਭੈਣਾਂ ਸੀ ਤੇ ਮਿਲੇ ਸੀ ਮੈਨੂੰ ਉਹ ਕੁੜੀ ਉਹਨਾਂ ਦੀ, ਤਾਂ ਮੈਂ ਉਹਨਾਂ ਨਾਲ ਗੱਲ ਵੀ ਕੀਤੀ ਹੋਈ ਆ। ਉਹ ਕਹਿਣਗੇ ਵੀ ਹਾਂ ਵੀ ਏਦਾਂ ਓਦਾਂ ਕੁਛ ਵੀ, ਉਹਨਾਂ ਨੇ ਮੇਰੇ ਘਰ ਦਾ ਬਾਰੇ ਦੱਸ ਦੇਣਾ। ਚਲੋ ਮੈਂ ਹੁਣ ਤੱਕ ਕਾਫੀ ਟਾਈਮ ਹੋ ਗਿਆ ਬਲੌਗ ਚ ਪਾਏ ਹੋਏ ਆ, ਮੈਂ ਨਹੀਂ ਕੱਢਦੀ ਬਲੌਗ ਚ, ਕਿਉਂ ਵੀ ਮੈਨੂੰ ਜਦੋਂ ਫਿਰ ਤੋਂ ਕੋਈ ਦੱਸਦਾ ਮੇਰਾ ਮਨ ਦੁਖੀ ਹੁੰਦਾ, ਇਸ ਕਰਕੇ ਮੈਂ ਨਹੀਂ ਗੱਲ ਕਰਦੀ ਕਿਸੇ ਨਾਲ ਵੀ।
ਭੈਣੇ ਧੰਨਵਾਦ, ਤੁਸੀਂ ਤੁਹਾਡਾ ਇੰਨਾ ਅਨਮੁੱਲਾ ਟਾਈਮ ਦਿੱਤਾ, ਆਪਦੇ ਦਿਲ ਦੀ ਗੱਲ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ।
ਠੀਕ ਹੈ ਜੀ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।